ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਪਰਮਾਤਮ ਦੁਲਾਰ ਨੂੰ ਪ੍ਰਾਪਤ ਕਰਨ ਵਾਲੇ ਹੁਣ ਦੇ ਸੋ ਭਵਿੱਖ ਦੇ ਰਾਜ ਦੁਲਾਰੇ ਭਵ। ਇਸ ਸੰਗਮ ਯੁੱਗ ਦੇ ਉੱਤੇ ਤੁਸੀਂ ਭਾਗਯਵਾਨ ਬੱਚੇ ਹੀ ਦਿਲਾਰਾਮ ਦੇ ਦੁਲਾਰ ਦੇ ਪਾਤਰ ਹੋ। ਇਹ ਪਰਮਾਤਮ ਦੁਲਾਰ ਕੋਟਾਂ ਵਿੱਚ ਕੋਈ ਆਤਮਾਵਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਇਸ ਦਿਵਯ ਦੁਲਾਰ ਨਾਲ ਹੀ ਤੁਸੀਂ ਰਾਜ ਦੁਲਾਰੇ ਬਣ ਜਾਂਦੇ ਹੋ। ਰਾਜ ਦੁਲਾਰੇ ਅਰਥਾਤ ਹੁਣ ਦੇ ਰਾਜੇ ਵੀ ਅਤੇ ਭਵਿੱਖ ਦੇ ਰਾਜੇ ਵੀ। ਭਵਿੱਖ ਤੋਂ ਵੀ ਪਹਿਲਾਂ ਹੁਣ ਸਵਰਾਜ્ય ਅਧਿਕਾਰੀ ਬਣ ਗਏ। ਜਿਸ ਤਰ੍ਹਾਂ ਭਵਿੱਖ ਰਾਜ ਦੀ ਮਹਿਮਾ ਹੈ ਕਿ ਇੱਕ ਰਾਜ, ਇੱਕ ਧਰਮ, ਇੱਕ ਜਾਤੀ, ਇੱਕ ਭਾਸ਼ਾ, ਇਸੇ ਤਰ੍ਹਾਂ ਹੀ ਸਾਰੀ ਕਰਮੇਂਦਰੀਆਂ ਦੇ ਉੱਤੇ ਆਤਮਾ ਦਾ ਇੱਕ ਛੱਤਰ ਰਾਜ੍ਯ ਹੈ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਸੋਹਣਾ ਪਿਆਰ ਦੁਲਾਰ ਦੇ ਕੇ ਕਿਹਾ ਕਿ ਤੁਸੀਂ ਕੌਣ ਹੋ? ਅੱਜ ਦਾ ਵਰਦਾਨ, ਤੁਸੀਂ ਰਾਜ ਦੁਲਾਰੇ ਹੋ। ਦੁਨੀਆ ਦੇ ਵਿੱਚ ਤਾਂ ਪਿਆਰ, ਦੁਨਿਆਵੀ ਮਨੁੱਖਾਂ ਦਾ ਪਿਆਰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਸਾਰਿਆਂ ਨਾਲ ਇੰਨੇ ਪਿਆਰ ਨਾਲ ਰਹਿ ਰਹੇ ਹਾਂ ਤੇ ਦੁਨੀਆ ਵਾਲੇ ਸਾਨੂੰ ਕੀ ਦੇਣ? ਪਿਆਰ ਦੇਣ। ਪਰ ਇਹ ਸੰਗਮ ਯੁੱਗ ਦਾ ਸਮਾਂ ਜਿਹੜਾ ਚੱਲ ਰਿਹਾ ਹੈ ਇਸ ਟਾਈਮ, ਕਲਯੁਗ ਦਾ ਅੰਤ ਸਮਾਂ, ਜਿਸ ਵਿੱਚ ਪਰਮ ਪਿਤਾ ਪਰਮਾਤਮਾ ਇਸ ਸ੍ਰਿਸ਼ਟੀ ਦੇ ਉੱਤੇ ਅਵਤਰਿਤ ਹੋ ਕੇ ਸਾਨੂੰ ਉਹ ਪਿਆਰ ਦੁਲਾਰ ਦੇ ਰਹੇ ਨੇ। ਪਰ ਇਸ ਪਿਆਰ ਦੁਲਾਰ ਨੂੰ ਪ੍ਰਾਪਤ ਕਰਨ ਵਾਲੇ ਕਰੋੜਾਂ ਵਿੱਚ ਕੋਈ ਕੋਈ ਆਤਮਾ ਹੀ ਇਸ ਦੁਲਾਰ ਨੂੰ ਪ੍ਰਾਪਤ ਕਰ ਸਕਦੀ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿ 100 ਕੌਰਵ ਸੀਗੇ ਅਤੇ ਪੰਜ ਪਾਂਡਵ ਸੀਗੇ, ਇਸੇ ਤਰ੍ਹਾਂ ਹੀ ਅੱਜ ਇਸ ਚਕਾਚੌਂਧ ਦੀ ਮਾਇਆਵੀ ਦੁਨੀਆ ਦੇ ਵਿੱਚ ਸਾਰੇ ਕੰਮਕਾਰ ਕਰਦੇ ਹੋਏ ਉਸ ਪਰਮਾਤਮਾ ਨੂੰ ਯਾਦ ਕਰਨ ਵਾਲੇ 100 ਵਿੱਚੋਂ ਉਹ 5% ਲੋਕ ਹੀ ਨੇ। ਅਸੀਂ ਦੇਖੀਏ ਕਿ ਅਸੀਂ ਉਹ 5% ਦੇ ਵਿੱਚ ਆਨੇ ਹੈਗੇ ਹਾਂ, ਕਿ ਅਸੀਂ ਸੱਚ ਵਿੱਚ ਉਸ ਪਰਮਾਤਮਾ ਦੇ ਨਾਲ ਜੁੜ ਕੇ ਪ੍ਰੀਤ ਬੁੱਧੀ ਬਣ ਰਹੇ ਹਾਂ, ਰਾਜ ਦੁਲਾਰੇ ਬਣ ਰਹੇ ਹਾਂ। ਕਿਉਂਕਿ ਜੋ ਪਰਮਾਤਮਾ ਦਾ ਰਾਜ ਦੁਲਾਰਾ ਬਣ ਗਿਆ ਇਸ ਟਾਈਮ, ਇਸ ਅੰਤ ਸਮੇਂ ਦੇ ਵਿੱਚ, ਉਸ ਦਾ ਭਵਿੱਖ ਦੇ ਵਿੱਚ ਜਿਹੜਾ ਰਾਜ ਹੈ ਉਹ ਪੱਕਾ ਹੈ। ਭਵਿੱਖ ਦਾ ਰਾਜ ਪ੍ਰਾਪਤ ਕਰਨ ਲਈ ਜਿਸ ਤਰ੍ਹਾਂ ਮਾਤਾ ਪਿਤਾ ਦੀ ਇੱਛਾ ਹੁੰਦੀ ਹੈ ਕਿ ਸਾਡਾ ਬੱਚਾ ਦੁਨੀਆ ਵਿੱਚ ਬਹੁਤ ਉੱਚਾ ਸਥਾਨ ਪ੍ਰਾਪਤ ਕਰੇ, ਇਸ ਤਰ੍ਹਾਂ ਪਰਮਾਤਮਾ ਵੀ ਸਾਨੂੰ ਸਾਰਿਆਂ ਨੂੰ ਇਸ ਦ੍ਰਿਸ਼ਟੀਕੋਣ ਨਾਲ ਦੇਖਦੇ ਨੇ ਕਿ ਇਹ ਸਾਰੇ ਮੇਰੇ ਬੱਚੇ ਰਾਜਾ ਬੱਚੇ ਬਣ ਜਾਣ। ਪਰ ਰਾਜਾ ਕਿਵੇਂ ਰਾਜਾ ਬਣਾਂਗੇ? ਇਹ ਨਹੀਂ ਕਿ ਅਸੀਂ ਦੂਜਿਆਂ ਦੇ ਉੱਤੇ ਰਾਜ੍ਯ ਕਰਨਾ ਹੈ। ਉਹ ਤਾਂ ਸਤਯੁਗ ਦੇ ਵਿੱਚ ਜਦੋਂ ਰਾਜਧਾਨੀ ਬਣੇਗੀ, ਸਵਰਗ ਬਣੇਗਾ, ਜਿੱਥੇ ਪੂਰੀ ਰਾਜਧਾਨੀ, ਰਾਜਾ, ਰਾਣੀ, ਦਾਸ, ਦਾਸੀ, ਪ੍ਰਜਾ, ਉਹ ਸਾਰੇ ਹੋਣਗੇ, ਉਸ ਟਾਈਮ ਹੋਏਗਾ ਰਾਜਾ ਕਹਿਣ ਵਾਲਾ। ਪਰ ਇਸ ਟਾਈਮ ਜਿਹੜਾ ਰਾਜਾ ਪਰਮਾਤਮਾ ਸਾਨੂੰ ਬਣਾਉਣਾ ਚਾਹੁੰਦੇ ਹੈ, ਉਹ ਹੈ ਸਾਰੀ ਕਰਮੇਂਦਰੀਆਂ ਦੇ ਉੱਤੇ ਰਾਜ ਕਰਨ ਵਾਲੇ। ਅਸੀਂ ਦੂਜਿਆਂ ਦੇ ਉੱਤੇ ਰਾਜ ਕਰਨਾ ਚਾਹੁੰਦੇ ਹਾਂ, ਪਰ ਜੇਕਰ ਆਪਣੇ ਵੱਲ ਧਿਆਨ ਨਾਲ ਦੇਖੀਏ ਤੇ ਆਪਣੇ ਉੱਤੇ ਰਾਜ ਕਰਨਾ ਭੁੱਲ ਗਏ।
ਅਸੀਂ ਅੱਜ ਆਪਣੇ ਇਹਨਾਂ ਕਰਮੇਂਦਰੀਆਂ ਦੇ ਗੁਲਾਮ ਬਣ ਗਏ। ਕੀ ਕਹਿੰਦੇ ਆ? ਬੋਲਣਾ ਤਾਂ ਨਹੀਂ ਚਾਹੁੰਦੇ ਸੀ, ਮੂੰਹੋਂ ਨਿਕਲ ਗਿਆ। ਸੋਚਣਾ ਤਾਂ ਨਹੀਂ ਚਾਹੁੰਦੇ ਸੀ, ਫਿਰ ਵੀ ਸੋਚ ਲਿਆ। ਸੁਣਨਾ ਤਾਂ ਨਹੀਂ ਚਾਹੁੰਦੇ ਸੀਗੇ ਪੁੱਠੀਆਂ ਗੱਲਾਂ, ਫਿਰ ਵੀ ਅਸੀਂ ਸੁਣ ਲਈਆਂ। ਮਤਲਬ ਅੱਜ ਆਤਮਾ ਇੰਨੀ ਕਮਜ਼ੋਰ ਹੋ ਗਈ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਕਿ ਮਾੜਾ ਨਹੀਂ ਬੋਲਣਾ, ਮਾੜਾ ਨਹੀਂ ਸੋਚਣਾ, ਮਾੜਾ ਨਹੀਂ ਸੁਣਨਾ, ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹ ਸਾਰੀਆਂ ਚੀਜ਼ਾਂ ਕਰ ਰਹੇ ਹਾਂ ਜੋ ਨਹੀਂ ਕਰਨੀਆਂ ਚਾਹੀਦੀਆਂ। ਇਹਦਾ ਮਤਲਬ ਅਸੀਂ ਇਹਨਾਂ ਕਰਮੇਂਦਰੀਆਂ ਦੇ ਗੁਲਾਮ ਹੋ ਗਏ, 2.5 ਇੰਚ ਦੀ ਜ਼ਬਾਨ ਦੇ ਗੁਲਾਮ ਹੋ ਗਏ ਕਿ ਇਹ ਜ਼ਬਾਨ ਮੂੰਹ ਚੋਂ ਨਿਕਲਦੀ ਹੈ ਤੇ ਇੱਦਾਂ ਦੇ ਸ਼ਬਦ ਕਹਿ ਜਾਂਦੀ ਹੈ ਜਿਹਦੇ ਨਾਲ ਹੱਡੀਆਂ ਤੁੜਵਾਉਣੀਆਂ ਪੈ ਜਾਂਦੀਆਂ। ਫਿਰ ਅਸੀਂ ਕਹਿੰਦੇ ਅਸੀਂ ਬੋਲਣਾ ਨਹੀਂ ਚਾਹੁੰਦੇ ਸੀ, ਮੂੰਹੋਂ ਨਿਕਲ ਗਿਆ। ਕਿਵੇਂ ਨਿਕਲ ਗਿਆ? ਕਿਉਂਕਿ ਇਹ ਸਾਡੇ ਅਧੀਨ ਨਹੀਂ ਹੈ। ਮੈਂ ਆਤਮਾ ਇਸ ਜ਼ਬਾਨ ਦੇ ਅਧੀਨ ਹੋ ਗਈ। ਪਰਮਾਤਮਾ ਕਹਿੰਦੇ ਨੇ ਇਸ ਟਾਈਮ, ਇਸ ਸੰਗਮ ਯੁੱਗ ਦੇ ਉੱਤੇ, ਉਹ ਸਮਾਂ ਜਦੋਂ ਪਰਮਾਤਮਾ ਸਾਨੂੰ ਉਹ ਬਲ ਦੇ ਰਿਹਾ, ਰਾਜਯੋਗ ਦੁਆਰਾ ਸਾਡੇ ਅੰਦਰ ਉਹ ਸ਼ਕਤੀ ਭਰ ਰਿਹਾ ਹੈ, ਤੁਸੀਂ ਸਾਰੇ ਮੇਰੇ ਨਾਲ ਜੁੜ ਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਕੇ ਆਪਣੇ ਅੰਦਰ ਫਿਰ ਤੋਂ ਉਸ ਰਾਜਾ ਦੀ ਸਾਰੀ ਕੁਆਲਿਟੀਜ਼ ਧਾਰਨ ਕਰੋ। ਸਭ ਤੋਂ ਪਹਿਲਾਂ ਆਪਣੇ ਮਨ ਦੇ ਰਾਜਾ ਬਣੋ, ਬੁੱਧੀ ਦੇ ਰਾਜਾ ਬਣੋ, ਕਰਮੇਂਦਰੀਆਂ ਦੇ ਰਾਜਾ ਬਣੋ। ਫਿਰ ਸਤਯੁਗ ਦੇ ਵਿੱਚ ਅਸੀਂ ਉਹ ਫਿਰ ਤੋਂ ਇੱਕ ਰਾਜ੍ਯ, ਇੱਕ ਭਾਸ਼ਾ, ਇੱਕ ਜਾਤੀ, ਇੱਕ ਧਰਮ ਉਸ ਦੁਨੀਆ ਦੇ ਵਿੱਚ ਜਾ ਸਕਾਂਗੇ। ਉਹ ਇੱਕ ਧਰਮ ਆਤਮਾ ਦੇ ਧਰਮ ਵਿੱਚ ਟਿਕ ਜਾਈਏ ਕਿ ਮੈਂ ਆਤਮਾ ਸ਼ਾਂਤ ਸਰੂਪ ਹਾਂ। ਇਹ ਜਿਹੜੇ ਜਿੰਨੇ ਧਰਮ ਅਸੀਂ ਦੁਨੀਆ 'ਚ ਦੇਖ ਰਹੇ ਹਾਂ, ਸ਼ਰੀਰਾਂ ਦੇ ਨੇ। ਸ਼ਰੀਰਾਂ ਦੇ ਹਿਸਾਬ ਨਾਲ ਅਸੀਂ ਕਹਿੰਦੇ ਹਾਂ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਕ੍ਰਿਸਚਨ ਹੈ, ਲੇਕਿਨ ਆਤਮਾ ਦਾ ਇੱਕੋ ਹੀ ਧਰਮ ਹੈ ਕਿ ਆਤਮਾ ਸ਼ਾਂਤ ਸਰੂਪ ਹੈ। ਆਤਮਾ ਦਾ ਇੱਕੋ ਹੀ ਰਾਜ੍ਯ ਹੈ ਕਿ ਉਹ ਆਪਣੇ ਮਨ ਅਤੇ ਬੁੱਧੀ ਨੂੰ ਪਰਮਾਤਮਾ ਨਾਲ ਜੋੜ ਕੇ ਸਾਰੀ ਚੀਜ਼ਾਂ ਨੂੰ ਬਹੁਤ ਸੁਚਾਰੂ ਰੂਪ ਨਾਲ ਚੱਲਣਾ ਚਾਹੁੰਦੀ ਹੈ। ਹਰ ਕੋਈ ਚਾਹੁੰਦਾ ਹੈ ਕਿ ਸਾਡਾ ਮਨ, ਸਾਡੀ ਬੁੱਧੀ ਸਾਡੇ ਕੰਟਰੋਲ 'ਚ ਰਹੇ। ਕੋਈ ਨਹੀਂ ਚਾਹੁੰਦਾ ਕਿ ਆਊਟ ਆਫ ਕੰਟਰੋਲ ਚੱਲੇ। ਉਹ ਇੱਕ ਰਾਜ੍ਯ, ਇੱਕ ਧਰਮ ਵਾਲੀ ਦੁਨੀਆ ਲਿਆਉਣ ਲਈ ਸਭ ਤੋਂ ਪਹਿਲਾਂ ਇੱਥੇ ਆਪਣੇ ਮਨ ਦੇ ਰਾਜਾ ਬਣਨਾ ਹੈ। ਅੱਜ ਅਸੀਂ ਸਾਰੇ ਇਸ ਵਿਚਾਰ ਨੂੰ ਆਪਣੇ ਮਨ ਦੇ ਵਿੱਚ ਰੱਖਾਂਗੇ ਸਾਰਾ ਦਿਨ ਕਿ ਮੈਂ ਆਤਮਾ ਮੱਥੇ ਦੇ ਵਿਚਕਾਰ ਜੋਤੀ ਬਿੰਦੂ ਉਸ ਪਰਮ ਪਿਤਾ ਪਰਮਾਤਮਾ ਦੀ ਸੰਤਾਨ ਹਾਂ। ਮੈਂ ਆਤਮਾ ਇਸ ਸਰੀਰ ਦੀ ਮਾਲਿਕ ਹਾਂ, ਮਨ ਬੁੱਧੀ ਦੀ ਮਾਲਿਕ ਹਾਂ। ਮਨ ਬੁੱਧੀ ਨੂੰ ਕੰਟਰੋਲ ਕਰਨ ਵਾਲੀ, ਇਹਨਾਂ ਸਾਰੀ ਕਰਮੇਂਦਰੀਆਂ ਨੂੰ ਚਲਾਉਣ ਵਾਲੀ ਮੈਂ ਆਤਮਾ ਰਾਜਾ।
ਮੈਂ ਆਤਮਾ ਮਾਲਿਕ ਪਰਮਾਤਮਾ ਦੀ ਸੰਤਾਨ, ਰਾਜ ਦੁਲਾਰਾ। ਸ਼ੁਕਰੀਆ ਬਾਬਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਓਮ ਸ਼ਾਂਤੀ।